ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਅਸੀਂ ਤਾਂ ਬਿਲਕੁਲ ਠੀਕ ਠਾਕ ਹੈ ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਇੱਕ ਨਾ ਪਿੱਛੇ ਵਲੌਗ ਬਣਾ ਕੇ ਹੀ ਪਾਇਆ ਸੀ ਤੇ ਉਹਦੇ ਤੇ ਕਮੈਂਟ ਆਉਣ ਡੇ ਸੀ ਵੀ ਉਹ ਵਾਲਾ ਘਰ ਤੁਸੀਂ ਕਿੰਨੇ ਦਾ ਲਿਆ ਤੇ ਕਿੰਨਾ ਖਰਚਾ ਲੱਗਾ, ਕੀ ਹੈ ਤੇ ਕਿੱਦਾਂ ਵਾ। ਤੇ ਉਹ ਇਹਦੇ ਵਿੱਚ ਸਾਰਾ ਕੁਝ ਕਲੀਅਰ ਕਰਕੇ ਦੱਸਿਆ ਸੀ। ਤੇ ਜੇ ਤੁਹਾਨੂੰ ਨਹੀਂ ਫਿਰ ਵੀ ਪਤਾ ਲੱਗਾ ਤੇ ਚਲੋ ਫਿਰ ਅਸੀਂ ਤੁਹਾਨੂੰ ਇੱਕ ਵਲੌਗ ਬਣਾ ਕੇ ਤੇ ਸੋਚਿਆ ਵੀ ਦੱਸ ਦਿੰਦੇ ਆ ਵੀ ਉਹ ਘਰ ਕਿਹਦਾ ਵਾ। ਤੁਸੀਂ ਆਵਾਜ਼ ਮਾਰਨ ਡੇ ਹੋ ਮੈਨੂੰ?
ਨਹੀਂ, ਆਪਾਂ ਨਹੀਂ ਵੈਸੇ ਮਾਰੀ।
ਹਈਦੀ ਸੁਣੀ ਜਿੱਦਾਂ ਦਾ ਪਾਪਾ।
ਉਹ ਕਹਿੰਦੇ ਕਿ ਨਹੀਂ, ਯੈਸ, ਮੈਂ ਆਪੇ ਕੰਮ ਕਰ ਲਿਆ ਤਾਂ ਕਰਕੇ ਕਹਿੰਦੇ।
ਅੱਛਾ, ਕੰਮ ਹੋਣ ਡਿਆ ਹੈ।
ਹਾਂਜੀ, ਇੱਧਰ ਕਿਉਂ ਲਿਖਣ ਦਿਆ।
ਹੂੰ।
ਸਤਿ ਸ਼੍ਰੀ ਅਕਾਲ ਬੁਲਾਓ ਅਗਮ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
Very good.
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ।
ਇੱਧਰ ਪੜ੍ਹਾਈ ਚੱਲਣ ਡਈ।
ਹਾਂਜੀ, ਇੱਕ ਇੱਥੇ।
ਮੈਂ ਇੱਕ ਕਮੈਂਟ ਆਉਣ ਡੇ ਸੀ ਉਹ ਵਾਲੇ ਵਲੌਗ ਤੇ, ਉਹ ਦੀਦੀ ਨਾਲੇ ਘਰ ਤੇ, ਤੇ ਮੈਂ ਚੱਲ ਵਲੌਗ ਬਣਾ ਕੇ ਦੱਸ ਹੀ ਦਿੰਦੇ ਆ ਵੀ ਉਹ ਘਰ ਰੈਂਟ ਤੇ ਆ ਜਾਂ ਕਿਹਦਾ ਤੇ ਕਿੱਦਾਂ ਹੈ।
ਹਾਂਜੀ। ਹਾਂਜੀ। ਵੈਸੇ ਤਾਂ ਆਪਾਂ
ਉਹਦੇ ਵਿੱਚ ਸਾਰਾ ਕਲੀਅਰ ਕਰਕੇ ਦੱਸਿਆ ਸੀ।
ਉਹਦੇ ਵਿੱਚ ਵੀ ਵੈਸੇ ਤਾਂ ਅਸੀਂ ਕਲੀਅਰ ਕੀਤਾ ਸੀ ਕਿ ਇਹ ਘਰ ਦੀਦੀ ਦਾ ਵਾ, ਜਾਣੀ ਕਿ ਮੇਰੀ ਨਨਾਣ ਦਾ, ਪਿੰਦਰ ਦੀ ਸਿਸਟਰ ਦਾ।
ਹਾਂ,
ਇਹਨਾਂ ਦੇ ਜਿਹੜੇ ਵੱਡੇ ਸਿਸਟਰ ਆ, ਉਹਨਾਂ ਨੇ ਨਿਊ ਘਰ ਬਣਾਇਆ ਵਾ ਤਾਂ ਉਹਨਾਂ ਦਾ ਵਾ, ਤੇ ਉਹ ਘਰ ਤੇ ਸਾਡਾ ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਆਹ ਵਾਲਾ ਹੈਗਾ ਵਾ।
ਜਿਹੜਾ ਮਾੜਾ ਮੋਟਾ ਹੈਗਾ ਜਿੱਥੇ ਵੀਡੀਓ ਬਣਾਉਂਦੇ ਆ।
ਹਾਂਜੀ, ਤੇ ਘਰ ਕੋਈ ਪੁੱਛਦੇ ਕਿ ਰੈਂਟ ਤੇ ਲਿਆ ਵਾ, ਵੀ ਜਦੋਂ ਦੱਸਿਆ ਹੀ ਅਸੀਂ ਵੀ ਉਹ ਦੀਦੀ ਦਾ, ਹੋ ਸਕਦਾ ਤੁਸੀਂ ਉਹ ਚੀਜ਼ ਸਕਿਪ ਕਰਤੇ ਹੋਏ, ਤੁਹਾਨੂੰ ਤਾਂ ਕਰਕੇ ਨਾ ਕਲੀਅਰ ਹੋਇਆ ਹੋਏ।
ਹੂੰ ਹੂੰ ਵਲੌਗ ਪੂਰਾ ਵੇਖਿਆ ਕਰੋ, ਫਿਰ ਤੁਹਾਨੂੰ ਸਾਰਾ ਹਨਾ
ਤੇ ਬਾਕੀ ਤੁਸੀਂ ਸਾਰੇ ਹਾਂ
ਤੇ ਰੋਬੋਟ।
ਕਲੀਅਰ ਕਲੀਅਰ ਪਤਾ ਲੱਗੇਗਾ ਵੀ ਕੀ ਚੀਜ਼ ਹੈ।
ਹੂੰ ਤੇ ਬਾਕੀ ਤੁਸੀਂ ਸਾਰੇ ਜਣਿਆਂ ਨੇ ਬਹੁਤ ਜ਼ਿਆਦਾ ਵਿਸ਼ਿਸ ਭੇਜੀਆਂ ਸੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਓਕੇ ਖਾ ਮਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Very good.
ਮਮਾ, ਮੈਂ ਘਰ ਤੋਂ ਚੱਕ।
ਮੈਡਮ ਨੇ ਗਲਤ ਚੈੱਕ ਕੀਤਾ ਕਹਿਣਾ।
ਆਪਾਂ ਕਿੱਦਾਂ ਸੀ ਜਿੱਥੇ?
ਉਹ ਤਾਂ ਕਰ ਜਿਹੜਾ ਨੀਚੇ ਕੀਤਾ ਅਗਮ ਨੇ ਉਹ ਨਹੀਂ ਨਾ ਕੀਤਾ ਮੈਮ ਨੇ, ਮੈਮ ਨੇ ਉੱਪਰ ਵਾਲਾ ਕੀਤਾ ਵਾ।
ਹੂੰ ਹੂੰ ਚਲੋ ਕੋਈ ਗੱਲ ਨਹੀਂ।
ਤੇ
ਮੇਵਾ ਕਰੇ ਸੀ।
ਤੇ ਤੁਹਾਡੇ ਸਾਰਿਆਂ ਦਾ ਕਈਆਂ ਨੇ ਵਿੱਚ ਵੀ ਵਿਸ਼ਿਸ ਭੇਜੀਆਂ ਸੀ ਕਿ ਵਾਹਿਗੁਰੂ ਗੜੀ ਇਹ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਹਾਡੀ ਵੀ ਜਲਦੀ ਜਲਦੀ ਸੁਣੇ ਤੇ ਤੁਹਾਡਾ ਘਰ ਵੀ ਸੋਹਣਾ ਜਿਹਾ ਬਣੇ, ਤੇ ਤੁਹਾਡਾ ਬਹੁਤ ਬਹੁਤ thank you. ਤੇ ਉਹ ਘਰ ਦੀਦੀ ਹੁਣਾਂ ਦਾ ਵਾ, ਤੇ ਉਹਨਾਂ ਨੇ ਵਿੱਚ ਇੱਕ ਇਹ ਵੀ ਆਇਆ ਸੀ ਵੀ ਮਤਲਬ ਕਿ ਕਿੰਨੇ ਕੁ ਹਨਾ ਪੈਸੇ ਲੱਗ ਗਏ ਆ।
ਹੂੰ ਜਾਣੀ ਕਿ ਕੋਈ ਅਠਾਰਾਂ ਤੋਂ ਵੀਹ ਕੁ ਲੱਖ ਰੁਪਈਆ ਇਹਨਾਂ ਲੱਗ ਗਿਆ,
ਤੇ ਹਾਂਜੀ, ਅਠਾਰਾਂ ਤੋਂ ਵੀਹ ਲੱਖ ਰੁਪਈਆ, ਹਾਂਜੀ। ਤੇ
ਜਿਹੜਾ ਮੋਟਾ ਮੋਟਾ ਹਿਸਾਬ ਹੈ। ਬਾਕੀ ਹੋ ਸਕਦਾ ਕੋਈ ਕਈ ਖਰਚੇ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਾਂ ਨਹੀਂ ਲਿਖਦੇ।
ਹਾਂ, ਬਾਕੀ ਜਿਹੜੇ ਗਿਣਤੀ ਵਿੱਚ ਨਹੀਂ ਆਉਂਦੇ, ਹਾਂ।
ਹਾਂ, ਜਿੱਦਾਂ ਕਿ ਕੋਈ ਚੀਜ਼ ਲਾਏ ਆ ਭੱਜ ਗਏ, ਕੋਈ ਚੀਜ਼ ਆ ਗਈ ਹਨਾ, ਤੇਲ ਤੂਲ, ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਆਪਾਂ ਵਿੱਚ ਪਾਉਂਦੇ।
ਹੂੰ। ਹਾਂਜੀ। ਹਾਂਜੀ, ਤੇ ਬਾਕੀ ਵਾਹਿਗੁਰੂ ਦਾ ਸ਼ੁਕਰ ਆ ਕਿ ਮਹਾਰਾਜ ਨੇ ਉਹਨਾਂ ਦਾ ਘਰ ਇੰਨਾ ਸੋਹਣਾ, ਬਹੁਤ ਸੋਹਣਾ ਬਣਾਤਾ।
ਹੂੰ
ਛੋਟਾ ਜਿਹਾ ਪੋਰਸ਼ਨ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਵਾ। ਤੇ ਤੁਹਾਨੂੰ ਅਸੀਂ ਉਹਦੇ ਵਿੱਚ ਵੀ ਦੱਸਿਆ ਸੀ ਕਿ ਦੀਦੀ ਆਂਦੇ ਸੀ ਜਦੋਂ ਸਾਡਾ ਘਰ ਤਿਆਰ ਹੋ ਜਾਊਗਾ ਨਾ, ਤੇ ਫਿਰ ਸਾਰਿਆਂ ਨੂੰ ਦਿਖਾਇਓ। ਉਹਨਾਂ ਨੂੰ ਮਤਲਬ ਚਾਅ ਬੜਾ ਵਾ। ਪਹਿਲਾਂ ਉਹ ਜਿੱਦਾਂ ਮੰਨ ਲਓ ਕਿ ਇਕੱਠੇ ਸਾਂਝੇ ਘਰ ਵਿੱਚ ਰਹਿੰਦੇ ਹੁੰਦੇ ਤੇ ਇੱਕ ਰੂਮ ਹੀ, ਤੇ ਕਿਸੇ ਨੇ ਉਹਨਾਂ ਨੂੰ ਕਿਹਾ ਸੀ ਵੀ ਹਾਏ ਤੁਸੀਂ ਇੱਕ ਰੂਮ 'ਚ ਕਿੱਦਾਂ ਗੁਜ਼ਾਰਾ ਕਰਦੇ ਹੋ? ਤੇ ਦੀਦੀ ਕਹਿੰਦੇ ਉਦੋਂ ਮੈਂ ਸੋਚਦੀ ਹਾਂ ਕਿ ਚਲੋ ਕੋਈ ਨਹੀਂ ਹਨਾ, ਸਾਰੇ ਪਹਿਲਾਂ ਇੱਕ ਇੱਕ ਰੂਮ 'ਚ ਹੀ ਰਹਿੰਦੇ ਸੀ ਤੇ ਸਾਨੂੰ ਹੁਣ ਇਹਨਾਂ ਨੇ ਕਿੰਨੀ ਜਲਦੀ ਕਹਿ ਤਾ ਵਾ।
ਆਹੋ,
ਤੇ ਕਹਿੰਦੇ ਚਲੋ ਫਿਰ ਅਸੀਂ ਕਿਹਾ ਕੋਈ ਨਹੀਂ, ਵਾਹਿਗੁਰੂ ਇੱਕ ਦਿਨ ਸਾਡਾ ਘਰ ਵੀ ਬਣਾਏਗਾ। ਤੇ ਭਾਜੀ ਬਹੁਤ ਮਿਹਨਤ ਕਰਦੇ ਨੇ, ਤੇ ਇਹ ਵਾ ਕਿ ਉਹਨਾਂ ਨੇ ਖੁਦ ਆਪਣੀ ਮਿਹਨਤ ਨਾਲ, ਦੀਦੀ ਵੀ ਬੜਾ ਕਰਦੇ ਆ ਤੇ ਭਾਜੀ ਵੀ ਕਰਦੇ ਨੇ, ਤੇ ਉਹਨਾਂ ਨੇ ਆਪਣੀ ਮਿਹਨਤ ਨਾਲ ਘਰ ਬਣਾਇਆ ਤੇ ਉਹ ਚੀਜ਼ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਹੂੰ।
ਤੇ ਫਿਰ ਉਹ ਸਾਨੂੰ ਫੋਨ ਕਰਨ ਦੇ ਵੀ ਤੁਸੀਂ ਆਓਗੇ ਜਦੋਂ ਵੀ ਬਣਾਇਓ, ਜਦੋਂ ਤਿਆਰ ਹੋ ਜਾਊਗਾ ਘਰ, ਸਾਡੇ ਘਰ ਦਾ ਵਲੌਗ ਬਣਾਇਓ। ਤੇ ਫਿਰ ਅਸੀਂ ਕਿਹਾ ਚਲੋ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਦਿੰਦੇ ਆ। ਨਾਲੇ ਜਿਹੜੀ ਚੀਜ਼, ਹਾਂਜੀ, ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਪਸੰਦ ਆਇਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you.
ਤੇ ਤੁਸੀਂ ਵੀ ਸਾਰੇ ਜਣੇ ਹਨਾ ਬਹੁਤ ਪਸੰਦ ਕੀਤਾ। ਹਾਂ।
ਤੇ ਐਕਟਿਵਾ ਵਾਲੇ ਵਿੱਚ ਵੀ ਯਾਰ ਆਏ ਸੀ, ਐਕਟਿਵਾ ਵੀ ਲਵ ਭਾਜੀ ਹੁਣਾਂ ਦੀ ਹੈ। ਵਿੱਚ ਕਈ ਬਾਕੀ ਕਈਆਂ ਨੂੰ ਪਤਾ ਵਾ, ਕਈਆਂ ਨੂੰ ਨਹੀਂ ਪਤਾ ਹੈਗਾ ਉਹ ਚੀਜ਼ ਦਾ।
ਹੂੰ।
ਤੇ ਉਹ ਐਕਟਿਵਾ ਵੀ ਜਿਹੜੀ ਲਵ ਭਾਜੀ ਹੁਣਾਂ ਦੀ ਹੈ। ਤੇ
ਤੇ ਉਹਦੇ 'ਚ ਬਹੁਤ ਹਨਾ ਵਿਸ਼ ਭੇਜੀਆਂ ਸਾਰਿਆਂ ਜਾਣਿਆਂ ਨੇ, ਉਹਦੇ ਲਈ ਬਹੁਤ
ਹਾਂਜੀ ਹਾਂਜੀ, ਬਹੁਤ ਬਹੁਤ thank you ਤੁਹਾਡਾ।
ਬੜੀ ਤੇਜ਼ ਚੱਲਦੀ ਉਹਨਾਂ ਦੀ ਛੁੱਟੀ, ਉਹਨਾਂ ਦੀ ਛੁੱਟੀ ਬੜੀ ਤੇਜ਼।
ਬਹੁਤ ਧੰਨਵਾਦ ਤੁਹਾਡਾ। ਹੈਂ? ਬੜੀ ਤੇਜ਼ ਚੱਲਦੀ ਏ।
ਹਮ ਜੀ ਨਾਲੇ ਉਹਦੇ ਤੋਂ ਇੱਕਦਮ ਗੋਲ ਗੋਲ ਘੁੰਮਦੇ ਹਮ ਜੀ ਤਾਂ
ਅੱਛਾ। ਉਹ ਦਿਨ ਹੂਟਾ ਲਿਆ ਸੀ ਨਾ ਆਗਮ ਨੇ, ਮਜ਼ਾ ਆਇਆ ਸੀ?
ਹੈ ਹੈ
ਕੱਲ ਪਲਕ ਵੀ ਲੈ ਲਿਆ ਸੀ।
ਆਹੋ, ਪਲਕ ਨੇ ਵੀ ਲੈ ਲਿਆ ਸੀ।
ਹੂੰ।
ਇੱਥੋਂ ਬੈਠ ਕੇ ਚਲ ਗਈ ਨਹੀਂ ਉਧਰ।
ਨਾ ਨਾ ਨਾ, ਇਹ ਲਵ ਨੇ
ਹੂੰ।
ਉਧਰ ਉਧਰ ਇੱਥੇ
ਭਾਇਆ ਉਹਨਾਂ ਦੇ ਗੇਟ ਅੱਗੋਂ ਇੱਧਰ ਨੂੰ ਲੈ ਗਿਆ ਗੜਾਲ ਨੂੰ,
ਠੀਕ ਠੀਕ ਹੈ, ਠੀਕ।
ਉਧਰ।
ਪਤਾ ਨਹੀਂ ਕਿੱਥੋਂ ਕੁ ਮੁੜ ਕੇ ਆਏ ਸੀ।
ਅੱਛਾ ਅੱਛਾ।
ਉਹਨੂੰ ਤੇ ਚਾਅ ਬੜਾ ਸੀ ਵੀ ਮੈਂ ਵੀ ਤੇ ਬਵਾਂ ਤੇ ਹੁੰਡਾ ਲਵਾਂ।
ਨਹੀਂ, ਨਵੀਂ ਚੀਜ਼ ਦਾ ਯਾਰ ਚਾਅ ਹੁੰਦਾ ਵਾ।
ਹੂੰ। ਤੇ ਨਾਲੇ
ਵੇਖਣ ਨੂੰ ਹੀ ਨਵੀਂ ਨਵੀਂ ਚੀਜ਼ ਜਿਹੜੀ ਹੁੰਦੀ ਨਾ, ਵੇਖਣ ਨੂੰ ਹੀ ਬੜੀ ਸੋਹਣੀ ਲੱਗਦੀ ਆ।
ਨਵੀਂ ਉਹ ਵੀ ਠੀਕ ਹੈ, ਬਾਕੀ ਕਲਰ ਬੜਾ ਨਾ ਪਿਆਰਾ ਵਾ, ਮੇਨ ਜਿਹੜੀ ਚੀਜ਼ ਹੈ।
ਹੂੰ। ਹਾਂਜੀ, ਬਹੁਤ ਸੋਹਣਾ। ਹੂੰ ਹੂੰ।
ਬਾਕੀ ਚਿੱਟੀ ਤੇ ਕਾਲੀ ਹਰੇਕ ਕੋਈ ਲੈਂਦਾ ਹੀ, ਉਹ ਬਹੁਤ ਹੀ ਸੋਹਣਾ ਰੰਗ ਲੱਗਾ ਮੈਨੂੰ ਤੇ।
ਹੂੰ, ਸੁਰਮਈ ਜਿਹਾ ਬਲੈਕ ਜਿਹਾ ਉਹਦਾ ਮਿਕਸ ਜਿਹਾ ਹੈ ਹਨਾ, ਬੜਾ ਵਧੀਆ।
ਹਾਂ, ਇਹ ਵੀ ਗੰਦੀ ਵੀ ਨਹੀਂ ਹੋਇਆ ਕਰਨੀ ਲੱਭਣੀ। ਚਿੱਟੀ ਦੀ ਵੀ ਸਫਾਈ ਜ਼ਿਆਦਾ ਤੇ ਪਿਓਰ ਕਾਲੀ ਦੀ ਵੀ ਜ਼ਿਆਦਾ ਹੁੰਦੀ ਹੈ।
ਹੂੰ। ਹਾਂਜੀ।
ਤੇ ਹੋ ਸਕਦਾ ਹਨਾ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣ, ਤੇ ਜੇ ਫਿਰ ਕੋਈ ਗਲਤੀ ਹੋਵੇ ਤਾਂ ਤੁਸੀਂ ਚਲੋ ਕੋਈ ਗੱਲ ਨਹੀਂ ਦੱਸ ਸਕਦੇ ਹੋ।
ਤੇ ਚਲੋ ਜੀ, ਠੀਕ ਹੈ ਜੀ। ਮਿਲ ਗਏ ਹੁਣ ਤੇ ਚਲੋ ਠੀਕ ਹੈ। ਹਾਂ, ਤੇ ਠੀਕ ਹੈ, ਜੇ ਕੋਈ ਹੋਰ ਵੀ ਸਵਾਲ ਜਵਾਬ ਤੁਸੀਂ ਪੁੱਛਣਾ ਹੋਏ ਤੇ ਵੀ ਤੁਸੀਂ ਪੁੱਛ ਸਕਦੇ ਹੋ।
ਹੂੰ।
ਹਾਂ, ਮੈਂ ਕਰ ਲਿਆ,
ਤੇ
ਤੇ ਬਾਕੀ ਇਹ ਕਿ ਕਮੈਂਟ ਕਰਕੇ ਦੱਸਿਓ ਕਿ ਕੌਣ ਕੌਣ ਸਾਡੀ ਮੈਰਿਜ ਐਲਬਮ ਜਿਹੜੀ ਉਹ ਵੇਖਣਾ ਚਾਹੁੰਦਾ, ਕਿਉਂਕਿ ਵਿੱਚ ਇੱਕ ਦੋ ਕਮੈਂਟ ਆਏ ਸੀ ਨਾ
ਮੈਂ ਕਰ ਲਿਆ, ਮੈਂ
ਹੂੰ
ਤੇ ਵਲੋਗਾਂ ਦੇ ਵਿੱਚ, ਤੇ ਮੈਂ ਕਿਹਾ ਪੁੱਛ ਲਾਂਗੇ, ਜੇ ਕੋਈ ਸਾਰੇ ਵੇਖਣਾ ਚਾਹੁੰਦੇ ਹੋਣਗੇ ਫਿਰ ਦਿਖਾ ਦਾਂਗੇ।
ਮੈਂ ਕਰ ਲਿਆ।
ਵੈਰੀ ਗੁੱਡ, ਇੱਧਰ ਦੇਖੋ ਅਗਮ ਨੇ ਕੰਮ ਕੀਤਾ ਬਹੁਤ ਹੀ।
ਹੂੰ, ਵੈਰੀ ਗੁੱਡ। ਕਈ ਹਾਂ ਤੇ ਸੁੰਡੀ ਜੀ ਨਹੀਂ ਬਣਾ ਖੜੀ।
ਆ ਥੋੜਾ ਜਿਹਾ ਵਿੰਗਾ।
ਹੁਣ ਇਹ ਇਹਨੇ ਜੇ ਕੱਲ ਨੂੰ ਕਹੇ ਆਣਗੇ ਵੀ ਮੈਡਮ ਨੇ ਆ ਵੀ ਗਲਤ ਚੈੱਕ ਕੀਤਾ ਏ।
ਆਏਗਾ ਆਵੇ ਕਲਾ ਵਾਲੇ
ਆ ਅਗਮ ਨੇ ਫੇ ਕਲਰ ਭਰੇ।
ਚਲੋ ਜੀ,
ਛੁੱਲੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਕਰੋ ਸਾਰਿਆਂ ਨੂੰ, ਬਾਏ।
ਠੀਕ ਹੈ ਜੀ ਫਿਰ।
ਬਾਏ।